ਗੁੱਡ ਮਾਰਨਿੰਗ ਝੋਟਿਓ, ਸਵੇਰ ਹੋ ਗਈ ਆ। ਡੌਕ ਤੇ ਲਾਇਆ ਸੀ, ਲੋਡ ਗਿਆ ਲੈਥ। ਚਲੋ ਚਲੀਏ ਘਰਾਂ ਨੂੰ। ਚਲੋ ਵੀ ਝੋਟਿਓ, ਚਲੀਏ ਘਰਾਂ ਨੂੰ। ਮੈਨੂੰ ਲੱਗਦਾ ਇਹ ਪਾਣੀ ਤਾਂ ਮੈਂ ਇੱਥੇ ਪੀ ਜਾਣਾ। ਖਲਾਰਾ ਗੱਡੀ 'ਚ ਪੂਰਾ ਪਿਆ। ਹੈੱਡਫੋਨ ਚੱਕ ਲੈ, ਗੱਡੀ ਚਾਬੀ ਚੱਕ ਲਈ। ਮੈਪ ਪਾਉਣ ਵਾਲਾ ਰਹਿ ਗਿਆ। ਹੋਮ ਕੋ ਲੱਗ ਰਹੇ हैं 1 ਘੰਟਾ 30 ਮਿੰਟ। ਓ ਮਾਈ ਗੋਡ। ਤੇ ਇੱਧਰ ਦੀ ਚੱਲਦੇ, ਪਹਿਲਾਂ ਤੇਲ ਵੀ ਪਵਾਉਣ ਵਾਲਾ, ਤੇਲ ਵੀ ਪਵਾਤੇ ਹੈ, ਫਿਰ ਜਾਤੇ ਹੈ। ਨੈਵੀਗੇਸ਼ਨ। ਅੱਛਾ, ਤੇਲ ਤਾਂ ਇੱਧਰ ਹੀ ਰਾਹ 'ਚ ਪੈ ਜਾਣਾ, ਪਰ ਮੈਂ ਤਾਂ ਉੱਧਰ ਜਾਣਾ, ਉੱਧਰ ਵੀ ਹੋਊਗਾ ਕੋਈ ਨਾ ਕੋਈ। It is okay. ਦਿਲ ਕਰਦਾ ਸੀ ਟਿਮ ਹੋਟਨ ਦੀ ਕਾਫੀ ਪੀਣ ਨੂੰ। ਟਿਮ ਦੇਖਾਂ ਕਿਤੇ ਹੈਗਾ ਤਾਂ। ਟਿਮ ਹੋਟਨਸ। ਅੱਛਾ ਲੈ, ਆ ਐਗਜ਼ਿਟ ਉੱਤਰ ਕੇ ਇੱਧਰ ਹੈਗਾ, ਇੱਧਰ ਹੈ ਨਹੀਂ ਕੋਈ ਵੀ। ਦੂਰ ਨਹੀਂ ਯਾਰ ਟਿਮ ਨੇੜੇ ਤੇੜੇ ਕਿਤੇ ਵੀ। ਘਰ ਨੂੰ ਹੀ ਜਾਣਾ। ਗਾਣੇ ਗੁਣੇ ਸੁਣਦਾ ਨਾਲੇ। ਇੱਥੇ ਨਾ ਉਹ ਆਮ ਰਸਤਾ, ਅੱਛਾ ਇੱਧਰ ਹੈਗਾ ਸੱਚ। ਇੱਧਰ ਥੋੜ੍ਹਾ ਜਿਹਾ ਖੁੱਲ੍ਹਾ ਜਿਹਾ ਕਰਕੇ ਰਹਿਣਾ ਪੈਂਦਾ, ਪਰ ਨਹੀਂ ਸਹੀ ਹੈ ਯਾਰ, ਵੱਡੀਆਂ ਗੱਡੀਆਂ ਦਾ ਇਹੀ ਫਾਇਦਾ, ਵਿਜ਼ੀਬਿਲਟੀ ਬਹੁਤ ਹੈ। ਇੱਕ ਤਾਂ ਮੈਨੂੰ ਟਰੱਕ ਨਾਲੋਂ ਜ਼ਿਆਦਾ ਵਿਜ਼ੀਬਿਲਟੀ ਲੱਗਣ ਡਈ ਹੈ ਇਹਦੇ ਵਿੱਚ, ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਥੱਲੇ ਬਹਿ ਜਾਂਦਾ। ਇਹਦੀ ਵੀ ਸੀਟ ਪੂਰੀ ਥੱਲੇ ਕੀਤੀ ਆ ਮੈਂ, ਪੂਰੀ ਥੱਲੇ ਕੀਤੀ ਆ ਸੀਟ, ਪਰ ਸਹੀ ਆ। ਚਲੋ 9 ਵੱਜ ਗਏ ਪੂਰੇ, ਪਹੁੰਚਾਂਗੇ 9 10।
ਪਹੁੰਚ ਜਾਵਾਂ ਟਾਈਮ ਨਾਲ ਘਰੇ। ਆਪਾਂ ਐਂਟਰ ਹੋ ਗਏ ਆਈ ਲਵ ਨਿਊਯਾਰਕ, ਨਿਊਯਾਰਕ ਵਿੱਚ। ਇੱਥੇ ਨਹੀਂ, ਇੱਥੇ ਦੀ ਟਿਕਟ ਮਿਲੀ ਨਿਊਯਾਰਕ ਦੇ ਲਾਇਸੈਂਸ ਤੇ ਚੜ੍ਹਦੀ ਆ। ਇੱਥੇ ਹੌਲੀ ਦੜਾਉਣੀ ਗੱਡੀ ਨਿਊਯਾਰਕ ਤੋਂ ਬਾਹਰ। ਨਿਊਯਾਰਕ ਦੇ ਉੱਪਰ ਜਿਹੜੀ ਟਿਕਟ ਮਿਲ ਗਈ ਉਹ ਨਿਊਯਾਰਕ ਦੇ ਲਾਇਸੈਂਸ ਤੇ ਚੜ੍ਹ ਗਈ। ਜਿਹੜੀ ਨਿਊਯਾਰਕ ਤੋਂ ਬਾਹਰ ਮਿਲੀ ਉਹ ਨਹੀਂ ਇਹ ਮੰਨਦੇ ਮੁੰਨਦੇ। ਇਸ ਕਰਕੇ ਇੱਥੇ ਨਹੀਂ ਤੇਜ਼ ਚਲਾਉਣੀ। ਔਰ ਆ ਨਿਊਯਾਰਕ ਮਨਹਾਟਨ, ਤੇ ਇੱਧਰ ਸਮੁੰਦਰ ਆ, ਉਹ ਉੱਥੇ ਜਿੱਥੇ ਆਪਾਂ ਦੌੜ ਲਾਈ ਦੀ ਆ। ਪਰ ਅੱਜ ਨਹੀਂ ਦੌੜ ਲਾਉਣੀ ਕਿਉਂਕਿ ਅੱਜ ਟ੍ਰੈਫਿਕ ਹੈ ਨਹੀਂਗਾ ਤੇ ਮੈਂ ਨਹੀਂ ਚਾਹੁੰਦਾ ਟ੍ਰੈਫਿਕ ਲੱਗੇ। ਜਿੰਨਾ ਚਿਰ ਹੈ ਨਹੀਂਗਾ ਟ੍ਰੈਫਿਕ ਨਿਕਲਦੀ ਹੈ। ਤੇ ਆ ਇਹਦਾ ਤੇਲ ਰਹਿੰਦਾ ਇੰਨਾ ਥੋੜਾ, ਐਵਰੇਜ ਦਿਖਾਉਂਦਾ 17 ਦੀ, 75 ਦੀ ਰੇਂਜ, ਤੇ 41 ਮੀਲਾਂ ਪਈਆਂ ਆਪਣੀਆਂ ਉੱਥੇ ਦੀਆਂ 40। ਦੇਖਦੇ ਆ ਪਹੁੰਚਦੀ ਕਿ ਨਹੀਂ। ਰੇਂਜ ਅੱਜ ਤੱਕ ਤਾਂ ਕਦੀ ਸਹੀ ਨਿਕਲੀ ਨਹੀਂ ਇਹਦੀ। ਇਹ ਤਾਂ ਹੁਣ ਆਪਣੇ ਸ਼ਹਿਰ ਜਾ ਕੇ ਪਵਾਵਾਂਗੇ ਤੇਲ, ਨਾ ਨਾ ਕਰਦੇ ਹੁਣ ਉੱਥੇ ਜਾ ਕੇ ਪਊਗਾ। ਹੁਣ ਇਹ ਦੇਖਣਾ ਇਹ ਆ ਵੀ ਰੇਂਜ ਇਹਦੀ ਸਹੀ ਨਿਕਲਦੀ ਵੀ ਹੈ ਮਾੜੀ ਮੋਟੀ ਕਿ ਨਹੀਂ ਨਿਕਲਦੀ। ਬਾਕੀ ਦੇਖਦੇ ਆ, ਮਿਲਦੇ ਹਾਂ ਰਾਹ ਵਿੱਚ। ਬੈਲਟ ਪਾਰਕ ਵਿੱਚ ਚੜ੍ਹ ਗਏ ਆਪਾਂ, ਹੁਣ ਆਪਾਂ ਚੱਲਾਂਗੇ ਸਿੱਧਾ ਹਿਕਸਵਿਲ। ਹਾਂਜੀ ਵੀ ਸੋਹਣਿਆ, ਹੁਣ ਆਪਾਂ ਜਾਵਾਂਗੇ ਜਿਮ। ਉਹ ਖੜੀ ਆਪਣੀ ਗੱਡੀ ਤੇ ਜਿਮ ਜਾ ਕੇ ਤਾਂ ਅੱਜ ਲਾਉਣੀ ਹੈ ਚੈਸਟ। ਮਿਲਦੇ ਆ ਜਿਮ 'ਚ। ਹੁਣ ਆਪਾਂ ਪਵਾਵਾਂਗੇ ਤੇਲ ਹੈਗਾ 375 ਤੇ ਇਹ ਸਾਡੇ ਨੇੜੇ ਪੈਂਦਾ, ਇਹ ਪਤਾ ਨੀ ਲੋਕਲ ਜਿਹਾ ਆ ਜਿਹੜਾ ਇਹ ਲੋ ਪ੍ਰਾਈਸ ਆਲਵੇਸ, ਪਤਾ ਨਹੀਂ ਕੀ ਹਿਸਾਬ ਕਿਤਾਬ ਹੈ। ਕੈਸ਼ ਸੀਗਾ $40, 40 ਦਾ ਹੀ ਪਵਾ ਲੈਣਾ, ਕੈਸ਼ ਸਹੀ ਪੈਂਦਾ ਉੱਦਾਂ ਹੈਗਾ।
ਹੁਣ ਲੱਗ ਪਈ ਸਨੋ ਪੈਣ ਤੇ ਘਰੇ ਜਾ ਕੇ ਖਾਈਏ ਰੋਟੀ। ਚੈਸਟ ਲਾਈ ਮੈਂ, ਚੈਸਟ ਲੱਗ ਗਈ ਵਧੀਆ। ਇੰਨੀ ਇੰਨੀ ਪੈ ਗਈ। ਵੜ ਜਾ ਛੇਤੀ। ਔਰ ਉਹ ਰਹਾ ਆਪਣਾ ਜਿਮ। ਸਾਫ਼ ਕਰ ਲੈਂਦੇ ਸ਼ੀਸ਼ਾ। ਉਹ ਅੱਛਾ, ਉਹ ਰਿਹਾ ਜਿਮ। ਹੁਣ ਚਲੀਏ ਘਰ ਨੂੰ, ਘਰੇ ਜਾ ਕੇ ਤੇ ਖਾਈਏ ਰੋਟੀ ਪਾਣੀ। ਬਾਡੀ ਬਹੁਤ ਵਧੀਆ ਪੰਪ ਹੁੰਦੀ ਹੁਣ। ਹੈਵੀ ਟ੍ਰੇਨਿੰਗ ਨਾਲ ਨਾ ਇਹ ਚੱਕਰ ਪਿਆ ਕਿ ਬਾਡੀ ਬਹੁਤ ਪੰਪ ਹੋਣ ਲੱਗ ਗਈ। ਚਲੋ ਮਿਲਦੇ ਆਂ ਫਿਰ ਘਰ ਜਾ ਕੇ। ਅੱਜ ਤਾਂ ਮੌਸਮ ਮੌਸਮ ਹੋਇਆ ਪਿਆ। ਸਨੋ ਹੀ ਸਨੋ। ਜਿਵੇਂ ਕਿ ਦੋ ਸਕੂਪ ਪ੍ਰੋਟੀਨ ਦੇ। ਤੇ ਆਹ ਗਿਆ ਦੂਜਾ।
ਉੱਪਰ ਸੱਟਤਾ ਜੀ।
ਅਸੀਂ ਆ ਗਏ ਰੋਟੀ ਪਾਣੀ ਖਾ ਕੇ ਚਾਹ ਪੀਣ। ਪੈਰਾਂ 'ਚ ਚੱਪਲਾਂ, ਪੀਓ ਚਾਹ।
ਫਲੂਤੋ।